ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇੱਕ ਦਿਖਾਵਾਂਗੇ ਐਚ ਐਫ ਤਾਜੀ ਸੂਈ ਵੀ ਤੇ ਜੇਰ ਜੂਰ ਓਕੇ ਆ, ਇੱਕ ਦਿਖਾਉਣੇ ਜਰਸੀ ਚੰਗੀ ਜਿੰਦ ਜਾਨ ਕੁਆਲਿਟੀ ਦੇ ਵਿੱਚ, ਦੋਨੇ ਨਗ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਆ, ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਐਡਰੈਸ ਦੱਸੋ ਜੀ ਆਪਣਾ।
ਨਾਂ ਹਰਜਿੰਦਰ ਸਿੰਘ, ਪਿੰਡ ਸ਼ਹਿਣਾ, ਜ਼ਿਲ੍ਹਾ ਬਰਨਾਲਾ।
ਤੇ ਬਾਈ ਜੀ ਮੋਬਾਈਲ ਨੰਬਰ ਆਪਣਾ?
ਚੁਰਾਸੀ ਦੋ ਅਠੱਤਰ ਬਿਆਲੀ ਦੋ ਇਕਵੰਜਾ।
ਚੁਰਾਸੀ ਦੋ ਸੌ ਅਠੱਤਰ ਬਿਆਲੀ ਦੋ ਸੌ ਇਕਵੰਜਾ।
ਬਿਆਲੀ ਦੋ ਇਕਵੰਜਾ। ਹਾਂਜੀ।
ਪਹਿਲੇ ਨੰਬਰ ਤੇ ਆਪਾਂ ਆਜੋ ਤਾਜੀ ਸੂਈ ਵੀ ਦਿਖਾਉਂਦੇ ਆ ਜਿਹੜੀ ਜਿਹੜੇ ਆਪਾਂ ਐਚ ਐਫ ਬੱਚੀ ਦੇਖ ਰਹੇ ਹਾਂ, ਸੂਆ ਕਿਹੜਾ ਸੂਈ ਹੈ ਜੀ?
ਇਹ ਪਹਿਲਾ ਸੂਆ ਸੂਈ ਆ ਵੀਰੇ।
ਦੰਦੋ?
ਦੋ ਦੰਦ ਆ।
ਅੱਛਾ, ਦੋ ਦੰਦ, ਬੱਚਾ ਅਜੇ ਤੇ ਬਣੀ ਬੁਣੀ ਬੜੀ ਆ ਪੁੱਤਾਂ ਦੀ ਹਨਾ?
ਹਾਂਜੀ ਹਾਂਜੀ।
ਤੇ ਬੱਚਾ ਇਹਨੇ ਕੀ ਦੇਦਾ?
ਬੱਚਾ ਬੱਚਾ ਦਿੱਤਾ ਵੀਰੇ।
ਅੱਛਾ, ਮਗਰ ਦੇ ਦਾ ਬੱਚਾ ਤੇ ਜੇਰ ਇਹਦੀ ਬੱਠਲ ਚ ਸਾਂਭੀ ਬੈਠਾ ਹਨਾ?
ਜੇਰ ਕੋਲੀ ਪਈ ਆ।
ਸੋ ਜੇਰ ਓਕੇ ਆ ਤੇ ਧਾਰਾਂ ਕਿਵੇਂ ਇਹਦੀਆਂ?
ਧਾਰਾ ਓਕੇ ਆ ਵੀਰੇ।
ਮਾਰ ਕੇ ਦੇਖ ਲਿਆ ਧਾਰਾਂ?
ਚੋਣ ਚਾਣ ਪੂਰਾ ਮੋੜ।
ਤਾਜ਼ਾ ਦੁੱਧ ਕਿੰਨਾ ਕੁ ਦੇ ਦੂ ਬਾਈ ਜੀ ਇਹ?
ਦੁੱਧ ਬਾਈ ਚੌਵੀ ਪੱਚੀ ਕਿਲੋ ਦੇ ਦੂ, ਮੰਨ ਕੇ ਵੀਹ ਤੋਂ ਪਲੱਸ ਦਾ ਕੱਢ ਹੀ ਦੇਣਾ ਨੇ।
ਕਹਿੰਦਾ ਬਾ ਵੀਹ ਕਿਲੋ ਦੁੱਧ ਖਰਾ ਪਾ ਦੂਗੀ।
ਖਰਾ ਪਾ ਦੂ।
ਤੇ ਮੁੱਲ ਵਾਲੀ ਇਹਦਾ?
ਮੁੱਲ ਵਾਲੀ ਵੀਰੇ ਫੋਨ ਤੇ ਕਰਾਂਗੇ।
ਜਮਾ ਜਾਇਜ਼ ਹੋਊਗਾ?
ਜਾਇਜ਼ ਹੋਊਗਾ ਜੀ।
ਤੋਰ ਦੀ ਬਾਹਰ ਨੂੰ। ਕੱਦ ਕਾਠ ਵਗੈਰਾ ਦੇਖ ਸਕਦੇ ਹੋ, ਬੋਡੀ ਸਟਰਕਚਰ ਵਗੈਰਾ ਬੈਠਦਾ। ਪਹਿਲਾ ਸੂਆ, ਪਲੂਣ ਮੂੰਹੋਂ ਦੋ ਦੰਦ ਸੂਈ ਆ, ਬੱਚਾ ਮੇਲ ਕਾਫ ਦੇਤਾ। ਜੇਰ ਧਾਰ ਧੂਰ ਬਿਲਕੁਲ ਕੰਮ ਓਕੇ ਆ ਤੇ ਬਾਕੀ ਬਰੀਡ ਕੁਆਲਿਟੀ ਦੇਖੋ ਬੱਚੇ ਦੀ, ਕਿਆ ਵਗੈਰਾ ਦੇਖੋ ਯਾਰ, ਫਿਟਨੈਸ ਕਾਹਦੀ ਆ, ਕਿਆ ਬਾਤ ਆ। ਇਦਾਂ ਦੀ ਬੱਚੀ ਆਪਣੇ ਘਰੇ ਚਲੀ ਗਈ, ਕਹਿੰਦਾ ਵਾ ਅੱਠ ਨੌ ਸੂਏ ਕਿਧਰੇ ਨਹੀਂ ਹਿਲਦੀ, ਜਮਾ ਬਰੀਡ ਤਿਆਰ ਕਰ ਦੂ ਘਰੇ। ਵੀਹ ਕਿਲੋ ਦੁੱਧ ਵੀਰ ਕਹਿੰਦਾ, ਪਰ ਦੁੱਧ ਦਊਗੀ ਬੱਚੀ ਬਾਈ ਤੋਂ ਤੇਈ ਕਿਲੋ। ਸੋ ਫੇਸ ਕੁਆਲਿਟੀ ਤੇ ਚੰਗੀ ਜਾਂਦੀ ਵਾਲੇ ਚਾਰ ਬਾਈ ਚਾਰ ਹੀ ਆ ਥੱਲੋਂ। ਰੇਟ ਵੀਰ ਕਹਿੰਦਾ ਫੋਨ ਤੇ ਕਰਾਂਗੇ, ਹੋਊਗਾ ਬਿਲਕੁਲ ਵਾਜਬ। ਉਹ ਕਈ ਵਾਰ ਵੀਰ ਕਹਿੰਦਾ ਵੇਚਣ ਵਾਲਾ ਬੰਦਾ ਲੈ ਜਾਂਦਾ ਹੈਗਾ ਤੇ ਰੇਟ ਵਾਜਬ ਦੀ ਸੂਈ ਸਵਾਈ ਜਮਾ। ਜੇਰ ਤਾਂ ਓਕੇ ਆ, ਧਾਰਾ ਧੂਰਾ ਇੱਕ ਨੰਬਰ ਆ ਹਨਾ?
ਹਾਂਜੀ ਹਾਂ, ਓਕੇ।
ਹਾਂਜੀ, ਤੇ ਅੱਗੇ ਦੇਖ ਰਿਹਾ ਦੂਜੇ ਨੰਬਰ ਤੇ ਜਰਸੀ ਦਾ ਨਗੀਨਾ, ਇਹ ਵੀ ਉਹਦਾ ਪਲੂਣ ਲੱਗਦੀ ਹੈ ਹਨਾ?
ਇਹ ਪਲੂਣੀ ਆ ਵੀਰੇ, ਖੀਰੀ ਆ ਦੰਦੋਂ ਜਮਾ।
ਅੱਛਾ, ਦੰਦੋਂ ਖੀਰੀ।
ਖੀਰੀ ਆ।
ਸੋ ਜਮਾ ਯਾਰਾ ਤਾਂ ਜਿਹੜੇ ਵੀਰ ਕਹਿੰਦਾ ਬਰੀਡ ਤਿਆਰ ਕਰਨੀ ਹੈ, ਇਹਦਾਂ ਦੀ ਵੱਛੀ ਬਰੀਡ ਤਿਆਰ ਕਰਦੀ ਹੈ ਹਨਾ?
ਹਾਂਜੀ ਹਾਂ।
ਸੋ ਦੰਦੋਂ ਖੀਰੀ ਤੇ ਜਿਹੜੀ ਵੈਲਿਊ ਇਹਦੀ ਹੈਗੀ ਆ, ਆਹ ਚੀਜ਼ ਦੀ ਵੈਲਿਊ ਉਹ ਚੈੱਕ ਕਰ ਲਓ ਪਹਿਲਾਂ। ਕਿੰਨੇ ਦਿਨ ਬਾਈ ਜੀ ਕੱਢ ਜੂਗੀ ਇਹ?
ਹਜੇ ਇਹਦੇ ਵੀਰੇ ਦਸ ਤੋਂ ਗਿਆਰਾਂ ਦਿਨ ਪਏ ਨੇ।
ਦਿਨ ਕੱਢਦੇ ਸਹੀ ਇਹ?
ਹਜੇ ਵੀਰੇ ਗਿਆਰਾਂ ਦਿਨ ਪਏ ਇਹਦੇ।
ਸੀਮਨ ਕਿਹੜੇ ਦੀ ਆਵੇ?
ਇਹ ਆਪ ਪ੍ਰੀਤ ਦੇ ਜੱਗ ਦਾ ਸੀਮਨ ਲੱਗਿਆ ਵੀਰੇ।
ਅੱਛਾ, ਅੱਗੇ ਜੈਗ ਤੋਂ ਗੱਭਣਾ।
ਹਾਂਜੀ।
ਪ੍ਰੀਤ ਦੀ ਆਪ ਆ।
ਪ੍ਰੀਤ ਦੀ ਆਪ।
ਤੇ ਰਿਕਾਰਡ ਵਗੈਰਾ ਦੀ ਮਾਂ ਦਾ ਕੀ ਸੀਗਾ?
ਰਿਕਾਰਡ ਬਹੁਤ ਚੰਗਾ ਵੀਰੇ ਦੁੱਧ ਦਾ।
ਠੀਕ ਹੈ, ਚੰਗੀ ਬੈਠਦੀ ਆ ਜਮਾ।
ਚੰਗੀ ਬੈਠ।
ਠੀਕ ਹੈ, ਤੇ ਰੇਟ ਇਹਦਾ?
ਰੇਟ ਇਹਦਾ ਵੀ ਫੋਨ ਤੇ ਕਰਾਂਗੇ।
ਲੇਵਾ ਵਗੈਰਾ ਦੇਖੋ ਯਾਰ, ਕਿਆ ਬਾਤ ਆ, ਫਿਟਨੈਸ, ਕੰਪੈਕਟ ਹਵਾਨਾ। ਹਜੇ ਤਾਂ ਸ਼ੇਰ ਦੇ ਵਿੱਚੋਂ ਇਹਨੇ ਪੂਣੀ ਕੱਤੀ ਆ। ਤੇ ਬਾਈ ਜੀ ਲੈ ਜੂ ਅੱਠ ਦਿਨ ਹਜੇ ਹਨਾ?
ਗਿਆਰਾਂ ਦਿਨ ਪਏ ਆ ਵੀਰੇ।
ਅੱਛਾ, ਹਜੇ ਤਾਂ ਕੋਈ ਸੂਣ ਦੀ ਬਾਈ ਤਾਂ ਹੀ ਨਹੀਂ। ਸੋ ਫੇਸ ਕੁਆਲਿਟੀ ਵਗੈਰਾ ਦੀ ਵਗੈਰਾ ਦੇਖੋ ਫੇਸ ਦੀ ਯਾਰ, ਨੋਸ ਪੈਨ ਆਹ ਇਹਨੂੰ ਕਹਿੰਦੇ ਆ ਬੁਲਬੁਲ ਦਾ ਬੱਚਾ ਯਾਰ। ਫਿਟਨੈਸ ਹਵਾਨੇ ਦੀ ਕਾਹਦੀ ਆ ਗੱਲਾਂ, ਜਿਵੇਂ ਨਵਾਂ ਆਪਾਂ ਹੌਲੈਂਡ ਕਢਾਇਆ ਹੁੰਦਾ ਨਾ ਚਾਰ ਬਾਈ ਚਾਰ ਪੰਜਾਬੀ, ਐਂ ਦੇਖ ਦਿੰਦੀ ਆ। ਸੋ ਝੱਕਣੀ ਝੁਕਣੀ ਦੇਖੋ ਯਾਰ, ਬੱਚਾ ਹੀ ਆ ਹਜੇ। ਤੇ ਦੰਦ ਵੀਰੇ ਕਨਫਰਮ ਆ ਖੀਰੀ?
ਖੀਰੀ ਆ ਜਮਾ ਖੀਰੇ, ਦੰਦ ਦਿਖਾ ਦਨੇ ਪੱਟ ਕੇ।
ਦੇਖ ਸਕਦੇ ਹੋ ਜਮਾ ਯਾਰ ਦੁੱਧ ਵਾਲੇ ਦੰਦ ਆ ਯਾਰ ਹਨਾ। ਜਿਹੜੇ ਵੀਰ ਕਹਿੰਦਾ ਬਰੀਡ ਤਿਆਰ ਕਰਨੀ, ਚੰਗੀ ਸਾਂਭੀ ਵੀ ਆ।
ਸੋ ਜਿਵੇਂ ਕਹਿੰਦੇ ਵੀ ਬਾਣ ਤਾਂ ਹਰ ਇੱਕ ਕੋਲ ਹੀ ਹੁੰਦਾ, ਜਿਹੜਾ ਚਾਰ ਪੰਜ ਵਾਰੀ ਬਾਹ ਕੇ ਸੁਹਾਗਾ ਮਾਰਿਆ ਹੋਵੇ ਚਮਕਦਾ ਦੂਰ, ਉਹ ਗੱਲ ਕੋ ਬਰੀਡ ਚਮਕਦੀ ਹੈ ਇਹਦੇ ਵਿੱਚ। ਤੇ ਬਾਈ ਰੇਟ ਤਾਂ ਨਹੀਂ ਬਾਹਲਾ ਫਾਲਤੂ ਜਿਹਾ ਕਰਦਾ ਕਿਤੇ?
ਨਹੀਂ ਵੀਰੇ, ਜਾਇਜ਼ ਰੇਟ ਹੋਊ ਜਮਾਂ ਬਿਲਕੁਲ।
ਠੀਕ ਹੈ ਯਾਰ, ਨਖਰਾ ਨੁਖਰਾ ਬੱਚੀ ਦਾ ਬੜਾ ਹਨਾ।
ਬੱਚੀ ਬਹੁਤ ਜਿੰਦ ਜਾਨ ਬਹੁਤ ਪਲੀ ਪੁਲੀ ਬਹੁਤ ਆ।
ਸੋ ਬਹੁਤ ਵੀ ਕਰਦੇ ਕਿ ਬਰੀਡ ਦੇ ਕੰਮ ਕਰਨ ਆਹ ਤੁਹਾਡੇ ਘਰੇ ਚਲੀ ਗਈ ਹਨਾ ਜਮਾ। ਕਿਆ ਬਾਤਾਂ ਯਾਰ, ਨਜ਼ਾਰੇ ਇਦਾਂ ਦੇ ਬੱਚੇ ਆਪਾਂ ਨੂੰ ਪੀਡੀਐਫ ਮੇਲੇ ਦੇਖਣ ਨੂੰ ਮਿਲਿਆ ਸੀਗੀਆਂ। ਤੇ ਨੰਬਰ ਬੋਲ ਦੇ ਬਾਈ ਜੀ ਦੁਬਾਰੇ ਆਪਣਾ।
ਚੁਰਾਸੀ ਦੋ ਅਠੱਤਰ ਬਿਆਲੀ ਦੋ ਇਕਵੰਜਾ, ਜ਼ਿਲ੍ਹਾ ਬਰ।
ਠੀਕ ਆ, ਪਿੰਡ ਸ਼ਹਿਣਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।